ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Pb King News ਦੇ ਵਿੱਚ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦੱਬੋ। ਗਿਆਰਾਂ ਨਵੰਬਰ ਅੱਜ ਤੋਂ ਦੋ ਗੁਣਾ ਪੈਨਸ਼ਨ ਜਾਰੀ, ਬਜ਼ੁਰਗਾਂ ਦੀ ਹੋਈ ਬੱਲੇ ਬੱਲੇ। ਹੁਣੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਗਿੱਗ ਵਰਕਰਾਂ ਅਤੇ ਫ੍ਰੀਲਾਂਸਰਾਂ ਲਈ ਵੱਡੀ ਖਬਰ, P F R D A ਦੀ ਇਹ ਸਕੀਮ ਬਣੇਗੀ ਬੁਢਾਪੇ ਦਾ ਸਹਾਰਾ। Pension regulator P F R D A ਨੇ National Pension System e Shramik platform launch ਕਰ ਦਿੱਤਾ ਹੈ, ਜਿਸ ਨਾਲ ਹੁਣ ਗਿੱਗ ਵਰਕਰਾਂ, ਡਿਲੀਵਰੀ ਪਾਰਟਨਰਾਂ ਅਤੇ ਫ੍ਰੀਲਾਂਸਰਾਂ ਨੂੰ ਵੀ ਪੈਨਸ਼ਨ ਦੀ ਸਹੂਲਤ ਮਿਲ ਸਕੇਗੀ। ਇਹ ਸੁਵਿਧਾ ਹੁਣ ਤੱਕ ਮੁੱਖ ਤੌਰ 'ਤੇ ਸਿਰਫ਼ ਸਰਕਾਰੀ ਅਤੇ ਪ੍ਰਾਈਵੇਟ ਨੌਕਰੀਆਂ ਵਾਲਿਆਂ ਨੂੰ ਹੀ ਮਿਲਦੀ ਸੀ। Zomato, Uber, Ola, Swiggy, Urban Company ਅਤੇ ਬਲਿੰਕਿਟ ਵਰਗੇ ਪਲੇਟਫਾਰਮਾਂ ਨਾਲ ਜੁੜੇ ਲੱਖਾਂ ਕਾਮੇ ਹੁਣ ਐਨ ਪੀ ਐਸ ਦਾ ਹਿੱਸਾ ਬਣ ਸਕਣਗੇ ਅਤੇ ਰਿਟਾਇਰਮੈਂਟ ਲਈ ਬੱਚਤ ਕਰਕੇ ਪੈਨਸ਼ਨ ਪ੍ਰਾਪਤ ਕਰ ਸਕਣਗੇ। ਇਹ ਪਹਿਲ ਉਹਨਾਂ ਲੱਖਾਂ ਗਿੱਗ ਵਰਕਰਾਂ ਨੂੰ ਵਿੱਤੀ ਸੁਰੱਖਿਆ ਦੇਵੇਗੀ, ਜੋ ਫੁੱਲ ਟਾਈਮ ਨੌਕਰੀਆਂ ਵਾਲਿਆਂ ਵਾਂਗ ਰਿਟਾਇਰਮੈਂਟ ਫੰਡ ਦਾ ਲਾਭ ਨਹੀਂ ਲੈ ਪਾਉਂਦੇ ਸਨ। ਇਸ ਨਵੀਂ ਵਿਵਸਥਾ ਤਹਿਤ ਹਰੇਕ ਵਰਕਰ ਦਾ permanent retirement account number PRAN ਬਣਾਇਆ ਜਾਵੇਗਾ। ਇਸ ਖਾਤੇ ਵਿੱਚ ਵਰਕਰ ਆਪਣੀ ਸਹੂਲਤ ਅਨੁਸਾਰ ਰਾਸ਼ੀ ਜਮ੍ਹਾਂ ਕਰਵਾ ਸਕਦੇ ਹਨ। ਇਸ ਨਾਲ ਉਹਨਾਂ ਨੂੰ ਰਿਟਾਇਰਮੈਂਟ ਦੀ ਉਮਰ ਤੋਂ ਬਾਅਦ ਆਰਥਿਕ ਸਥਿਰਤਾ ਮਿਲੇਗੀ। ਉਹ ਰਵਾਇਤੀ ਕਰਮਚਾਰੀਆਂ ਵਾਂਗ ਪੈਨਸ਼ਨ ਫੰਡ ਤਿਆਰ ਕਰ ਸਕਣਗੇ। ਰਜਿਸਟ੍ਰੇਸ਼ਨ ਲਈ ਸਭ ਤੋਂ ਪਹਿਲਾਂ ਵਰਕਰ ਦਾ ਤੁਰੰਤ ਪ੍ਰਾਨ ਬਣਾਇਆ ਜਾਵੇਗਾ। ਉਹਨਾਂ ਦੇ ਈ ਕੇ ਵਾਈ ਸੀ ਵੇਰਵੇ, ਨਾਮ, ਪਤਾ, ਪੈਨ ਨੰਬਰ, ਬੈਂਕ ਖਾਤਾ ਅਤੇ ਮੋਬਾਈਲ ਨੰਬਰ ਦੀ ਤਸਦੀਕ ਕੀਤੀ ਜਾਵੇਗੀ। ਜੇਕਰ ਇਹ ਜਾਣਕਾਰੀ ਪਹਿਲਾਂ ਹੀ ਸਵਿਗੀ, ਓਲਾ ਜਾਂ ਜ਼ੋਮੈਟੋ ਵਰਗੇ ਪਲੇਟਫਾਰਮਾਂ ਕੋਲ ਹੈ ਤਾਂ ਉਹੀ ਡਾਟਾ ਵਰਤਿਆ ਜਾਵੇਗਾ। ਵਰਕਰ ਦੀ ਸਹਿਮਤੀ ਮਿਲਣ ਤੋਂ ਬਾਅਦ ਪ੍ਰਾਨ ਨੰਬਰ ਅਲਾਟ ਕੀਤਾ ਜਾਵੇਗਾ। ਵਰਕਰ ਨੂੰ ਆਪਣੇ ਮਾਤਾ-ਪਿਤਾ ਦਾ ਨਾਮ, ਈਮੇਲ ਆਈਡੀ ਅਤੇ ਨਾਮਜ਼ਦ ਵਿਅਕਤੀ ਨੋਮੀਨੀ ਦੀ ਜਾਣਕਾਰੀ ਦੇਣੀ ਜ਼ਰੂਰੀ ਹੋਵੇਗੀ, ਜਿਸ ਨਾਲ ਸੱਠ ਦਿਨਾਂ ਦਾ ਸਮਾਂ ਦਿੱਤਾ ਜਾਵੇਗਾ। ਇਸ ਯੋਜਨਾ ਤਹਿਤ ਘੱਟੋ-ਘੱਟ ਮਾਸਿਕ ਯੋਗਦਾਨ ਨੜਿਨਵੇਂ ਰੁਪਏ ਪ੍ਰਤੀ ਮਹੀਨਾ ਨਿਰਧਾਰਤ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਆਮ ਐਨ ਪੀ ਐਸ ਵਿੱਚ ਇਹ ਯੋਗਦਾਨ ਪੰਜ ਸੌ ਰੁਪਏ ਦਾ ਹੁੰਦਾ ਹੈ। ਖਾਸ ਗੱਲ ਇਹ ਹੈ ਕਿ ਰਜਿਸਟ੍ਰੇਸ਼ਨ ਬਿਲਕੁਲ ਮੁਫ਼ਤ ਹੈ ਅਤੇ ਸਾਲਾਨਾ ਚਾਰਜ ਵੀ ਸਿਰਫ਼ ਪੰਦਰਾਂ ਰੁਪਏ ਰੱਖਿਆ ਗਿਆ ਹੈ। ਯੋਗਦਾਨ ਦੇ ਤਿੰਨ ਤਰੀਕੇ। ਗਿੱਗ ਵਰਕਰਾਂ ਦੇ ਪੈਨਸ਼ਨ ਫੰਡ ਵਿੱਚ ਯੋਗਦਾਨ ਤਿੰਨ ਤਰੀਕਿਆਂ ਨਾਲ ਕੀਤਾ ਜਾ ਸਕਦਾ ਹੈ। ਨੰਬਰ ਇੱਕ, ਸਾਂਝਾ ਜੁਆਇੰਟ। ਇਸ ਵਿਕਲਪ ਤਹਿਤ ਕੰਪਨੀ ਅਤੇ ਵਰਕਰ ਦੋਵੇਂ ਮਿਲ ਕੇ ਯੋਗਦਾਨ ਪਾ ਸਕਦੇ ਹਨ। ਨੰਬਰ ਦੋ, ਸਿਰਫ਼ ਵਰਕਰ। ਇਸ ਵਿੱਚ ਸਿਰਫ਼ ਵਰਕਰ ਹੀ ਆਪਣੇ ਐਨ ਪੀ ਐਸ ਖਾਤੇ ਵਿੱਚ ਯੋਗਦਾਨ ਦੇਵੇਗਾ। ਨੰਬਰ ਤਿੰਨ, ਸਿਰਫ਼ ਪਲੇਟਫਾਰਮ, ਜਿਸ ਵਿੱਚ ਗਿੱਗ ਵਰਕਰ ਅਤੇ ਰਿਟਾਇਰਮੈਂਟ ਫੰਡ ਵਿੱਚ ਕੇਵਲ ਕੰਪਨੀ ਹੀ ਯੋਗਦਾਨ ਦੇਵੇਗੀ। ਨੀਤੀ ਆਯੋਗ ਅਨੁਸਾਰ ਭਾਰਤ ਵਿੱਚ ਦੋ ਹਜ਼ਾਰ ਵੀਹ ਵਿੱਚ ਸਤੱਤਰ ਲੱਖ ਗਿੱਗ ਵਰਕਰ ਸਨ ਅਤੇ ਦੋ ਹਜ਼ਾਰ ਤੀਹ ਤੱਕ ਇਹ ਗਿਣਤੀ ਵਧ ਕੇ ਦੋ ਪੁਆਇੰਟ ਬੱਤੀ ਕਰੋੜ ਤੱਕ ਪਹੁੰਚ ਸਕਦੀ ਹੈ। ਇਸ ਵੱਡੇ ਵਰਕਫੋਰਸ ਨੂੰ ਆਰਥਿਕ ਸੁਰੱਖਿਆ ਦੇਣਾ ਬਹੁਤ ਜ਼ਰੂਰੀ ਹੋ ਗਿਆ ਹੈ। ਮਾਹਰਾਂ ਦਾ ਕਹਿਣਾ ਹੈ ਕਿ ਗਿੱਗ ਵਰਕਰ ਨਿਯਮਤ ਤੌਰ 'ਤੇ ਯੋਗਦਾਨ ਪਾਉਂਦੇ ਹਨ ਤਾਂ ਉਹਨਾਂ ਨੂੰ ਕੰਪਾਊਂਡਿੰਗ ਦਾ ਲਾਭ ਅਤੇ ਰਿਟਾਇਰਮੈਂਟ ਤੋਂ ਬਾਅਦ ਪੈਨਸ਼ਨ ਦਾ ਸਹਾਰਾ ਮਿਲੇਗਾ।